ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਚਾਰੇ ਜਲ ਭੰਡਾਰਾਂ ਗੋਬਿੰਦ ਸਾਗਰ, ਪੌਂਗ ਡੈਮ, ਕੋਲ ਡੈਮ ਤੇ ਥੀਨ ਡੈਮ ਵਿੱਚ ਪਾਣੀ ਦਾ ਪੱਧਰ ਪਿਛਲੇ ਸਾਲ ਦੇ ਮੁਕਾਬਲੇ ਘੱਟ ਹੈ। ਕੇਂਦਰੀ ਜਲ ਕਮਿਸ਼ਨ ਯਾਨੀ CWC ਦੇ 17 ਅਪ੍ਰੈਲ ਦੇ ਅੰਕੜਿਆਂ ਮੁਤਾਬਕ ਹਿਮਾਚਲ ਪ੍ਰਦੇਸ਼ ਵਿੱਚ ਗੋਬਿੰਦ ਸਾਗਰ, ਪੌਂਗ ਡੈਮ ਤੇ ਕੋਲ ਡੈਮ 'ਚ ਮੌਜੂਦਾ ਜਲ ਪੱਧਰ ਆਮ ਭੰਡਾਰਨ ਸਮਰੱਥਾ ਤੋਂ 41.46% ਘੱਟ ਹੈ, ਜਦਕਿ ਪੰਜਾਬ ਦੇ ਥੀਨ ਡੈਮ 'ਚ ਜਲ ਭੰਡਾਰ ਆਮ ਨਾਲੋਂ 47.28% ਘੱਟ ਹੈ। ਗੋਬਿੰਦ ਸਾਗਰ ਝੀਲ 'ਚ ਕੁੱਲ ਜਲ ਭੰਡਾਰਨ ਸਮਰੱਥਾ 6.229 ਬਿਲੀਅਨ ਕਿਊਬਿਕ ਮੀਟਰ ਦੇ ਮੁਕਾਬਲੇ ਮੌਜੂਦਾ ਸਮੇਂ ਜਲ ਭੰਡਾਰ 1.222 BCM ਹੈ। ਮੌਜੂਦਾ ਸਮੇਂ ਇਹ ਕੁੱਲ ਜਲ ਭੰਡਾਰ ਸਮਰੱਥਾ ਦਾ 19.62% ਹੈ, ਜਦਕਿ ਪਿਛਲੇ ਸਾਲ ਇਸੇ ਸਮੇਂ ਇਹ ਅੰਕੜਾ 25.36% ਸੀ। ਗੋਬਿੰਦ ਸਾਗਰ, ਪੌਂਗ ਡੈਮ, ਕੋਲ ਡੈਮ ਤੇ ਥੀਨ ਡੈਮ 'ਚ ਪਾਣੀ ਦਾ ਸਿਰਫ ਪਿਛਲੇ ਸਾਲ ਦੀ ਤੁਲਨਾ 'ਚ ਹੇਠਲੇ ਪੱਧਰ ਤੇ ਹੈ, ਸਗੋਂ ਆਮ ਭੰਡਾਰਨ ਸਮਰੱਥਾ ਵੀ ਹੇਠਲੇ ਪੱਧਰ ਤੇ ਹੈ। ਜਲ ਭੰਡਾਰਾਂ 'ਚ ਸਟੋਰੇਜ ਪੱਧਰ ਘਟਣ ਦਾ ਇੱਕ ਕਾਰਨ ਬਾਰਿਸ਼ਾਂ ਦੀ ਕਮੀ ਵੀ ਹੈ। CWC ਮੁਤਾਬਕ ਹਿਮਾਚਲ ਪ੍ਰਦੇਸ਼ 'ਚ 1 ਮਾਰਚ ਤੋਂ 17 ਅਪ੍ਰੈਲ ਤੱਕ 97 mm ਬਾਰਿਸ਼ ਹੋਈ, ਜਿਹੜੀ ਆਮ ਨਾਲੋਂ 36% ਘੱਟ ਹੈ। ਪੰਜਾਬ ਵਿੱਚ ਇਸ ਅਰਸੇ ਦੌਰਾਨ 11 mm ਮੀਂਹ ਪਿਆ, ਜਿਹੜਾ ਆਮ ਨਾਲੋਂ 67% ਘੱਟ ਹੈ। ਜੇ ਚੰਗੀ ਬਰਸਾਤ ਨਾ ਹੋਈ ਤਾਂ ਖਿੱਤੇ 'ਚ ਪਾਣੀ ਦੀ ਕਮੀ ਹੋਣ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ।